ਕਿਉਂਕਿ ਆਪਾਂ ਵੱਡੇ ਵੱਡੇ ਧੋਨੇ ਇੱਧਰ ਸਾਈਡ ਤੇ ਲਾ ਕੇ।
ਪੀਓ ਚਾਹ ਜਾ। ਉਹ ਨਿਆਣਿਆਂ ਇੱਧਰ ਦੇਖਿਓ, ਹੱਥ ਖੜਾ ਕਰ ਦਿਓ ਸਾਰੇ ਹੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ। ਬੋਲ।
ਇਹ ਕਿਹੜਾ ਬਾਬਾ ਆਇਆ ਨਵਾਂ?
ਲਓ ਜੀ, ਇਹ ਸੇਵਾ ਕਰ ਰਹੇ ਆ, ਦੇਖੋ ਸਾਰੀ ਨੌਜਵਾਨ ਸਭਾ। ਅਸੀਂ ਪਹੁੰਚੇ ਆ ਕੁਰਾਨਗੜ੍ਹ ਸਾਹਿਬ, ਕੁਰਾਨਗੜ੍ਹ ਸਾਹਿਬ ਪਹੁੰਚੇ ਆ ਜੀ। ਇਹ ਸੇਵਾ ਕਰ ਰਹੀ ਆ ਸਾਰੀ ਨੌਜਵਾਨ ਸਭਾ। ਇੱਕ ਵਾਰੀ ਜੈਕਾਰਾ ਬੋਲ ਦਿਓ, ਬੋਲੇ ਸੋ ਨਿਰਭੈ ਮਹਾਰਾਜ ਕੀ।
ਮਹਾਰਾਜ ਕੀ ਜੈ। ਲਾ ਦੇ ਰਾਜੂ, ਰਾਜੂ ਉੱਥੇ ਖੜ ਕੇ ਲਾ ਦੇ ਭਾਂਡੇ ਦੇ ਕੋਲ।
ਲਾਈਵ ਚੱਲ ਰਿਹਾ।
ਉਹ ਉੱਤੇ ਆ ਕੋਲ।
ਉਹ ਅਸੀਂ ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਯਾਰ, ਇਹ ਨਹੀਂ ਹੁੰਦਾ ਕਿ ਲੰਗਰ ਹਾਲ ਚ ਮੁੜ ਕੇ ਆਓ।
ਜੈਕਾਰਾ ਬੋਲਦੇ ਸਾਰੇ, ਬੋਲੇ ਸੋ ਨਿਰਭੈ।
ਲਿਆਓ ਦੂਜਾ ਪਤੀਲਾ ਇਹ ਚ ਰੱਖਣਾ। ਟੱਬ ਜਿਹਾ ਲਿਆਓ ਕੋਈ ਇਹ ਚ ਰੱਖਣਾ।
ਯਾਰ ਇੱਧਰ ਦੇਖੋ,
ਬਣੀਓ ਬਣੀਓ ਸਾਰਿਆਂ ਦੀ ਬਣਾਈ ਉਹ ਗੱਲ।
ਇੱਧਰ ਨੂੰ ਚਾਹ
ਚਾਹ ਚੱਲਦੀ ਆ, ਕੋਈ ਨਹੀਂ ਆਇਆ।
ਹੂੰ ਗਾਂ ਚਾਹ ਪਿਲਾ ਰਹੇ ਆ ਜੀ।
ਚਾਹ ਤਾਂ ਆਉਂਦਿਆਂ ਨੂੰ ਚੱਲ ਪਈ ਇੱਥੇ, ਚਾਹ ਵੀ ਚੱਲ ਪਈ, ਜਲੇਬੀਆਂ ਵੀ ਚੱਲ ਪਈਆਂ ਨਾਲ
ਆਹ ਚਾਹ ਚੱਲ ਪਈਆਂ। ਕੇਚੀ ਭਾਜੀ ਖੜਾ ਆਂਦੇ ਇੱਧਰ ਕੇਚੀ ਭਾਜੀ ਵੀ ਖੜਾ ਆ ਨਾ।
ਨਾਲ ਗਰਮ ਗਰਮ ਜਲੇਬੀਆਂ ਵੀ। ਰਾਜੂ ਚਾਹ ਪਾ ਲਿਆ ਥੋੜੀ ਜਿਹੀ।
ਦੁਬਾਰਾ ਰਾਜੂ ਬਾਈ ਗਲਾਸੀ।
ਭੁਜੀਆ ਬਣਾਉਣਾ, ਭੁਜੀਆ ਬਣਾਉਣੇ ਨਾਲ ਚਾਹ ਚੱਲ ਪਈ ਆ ਜੀ। ਹੈਪੀ
ਲਓ ਜੀ, ਚਾਹ ਪੀਓ ਜੀ ਸਾਰੇ ਭਾਜੀ।
ਰੁੱਕਾ ਮਿਸਤਰੀ
ਲਿਓ, ਮੈਂ ਬਣਾ ਕੇ ਲਿਆਵਾਂ, ਉਧਰ ਨੂੰ ਕਰੋ ਜੀ।
ਪੈਗ ਲਾਇਆ ਸਵੇਰੇ ਹੀ ਮੰਗਵਾ ਠੇਕਾ ਲੱਗ ਗਿਆ ਹੀ ਇੱਥੇ।
ਨਾਲੇ ਬੰਦ ਨਾ ਕਰੀ, ਇੱਥੇ ਚੱਲਦੀ ਲਈ। ਦੋ ਮਿੰਟਾਂ ਚ ਆ ਜੇ ਮੁੜ ਕੇ, ਦੋ ਮਿੰਟ ਚਾਰ ਮਿੰਟ ਹੀ ਬਣਾਉਣੀ ਮੈਂ, ਜ਼ਿਆਦਾ ਨਹੀਂ ਬਣਾਉਣੀ।
ਚਾਹ ਚੱਲ ਰਹੀ ਹੈ ਜੀ ਇਹ। ਹਾਂਜੀ ਭਗਤ ਜੀ, ਚਾਹ ਚੱਲ ਰਹੀ ਹੈ ਜੀ।
ਭਾਜੀ, ਉਹ ਕੁਝ ਖਾਣ ਨੂੰ ਵੀ ਲੈ ਕੇ ਤਾਂ ਚਾਹ ਲੈ।
ਬਾ ਆ ਗਏ, ਆ ਗਏ, ਆ ਗਏ, ਸਭ ਕੁਝ ਮਿਲੂਗਾ ਜੀ। ਇਹ ਸਾਡੇ ਬਿੱਲੂ ਭਾਜੀ Garhshankar Wale.
ਇਹ ਨਿਕਲ ਰਹੀਆਂ ਜਲੇਬੀਆਂ ਜੀ।
ਬਹਾਨੇ ਬਾਈ ਨਹੀਂ, ਗੱਲ ਸੁਣ ਮੇਰੀ, ਕੈਟਰਿੰਗ ਕਰਕੇ ਬਾਕੀ ਦੇ ਪੀਣੇ ਰੱਖਣੇ ਤੇ ਤੇ ਸਾਡਾ ਬਾਅਦ ਮੇਰਾ ਸਰਕਲ ਚੱਲ ਜਾਣਾ ਤਾਂ ਕਰ ਲੈਣਾ ਪਤਾ ਨਹੀਂ ਬੰਦੇ ਬੰਦੇ ਲੈ ਤੇਰਾ।
ਆ ਚੱਲ ਠੀਕ ਵਾ, ਹੈਲੋ।
ਲੈ ਬਣਾ। ਲੈ ਮੈਂ ਬਣਾ ਤੇਰੀ।